ਅਸੀਂ ਵੀ ਸੋਚਿਆ ਕਿ ਇਹ ਪ੍ਰੋਜੈਕਟ ਦੇ ਵਿੱਚ ਇਨਵੈਸਟ ਕੀਤਾ ਜਾਵੇ ਕਿਉਂਕਿ ਲੋਕੇਸ਼ਨ ਬਹੁਤ ਸੋਹਣੀ ਸੀਗੀ। ਬਿਲਡਰ ਨੇ ਸਾਨੂੰ ਕਿਹਾ ਸੀ ਵਿਦਇਨ forty-eight months project complete ਹੋ ਜਾਏਗਾ। ਵਰਲਡ ਟ੍ਰੇਡ ਸੈਂਟਰ ਦਾ ਨਾਂ ਸੀ, ਇਹ ਸੋਚ ਕੇ ਅਸੀਂ ਇਹਦੇ ਵਿੱਚ ਪੈਸੇ ਲਾਏ ਤੇ ਉਹਨਾਂ ਨੇ ਦਸ ਪਰਸੈਂਟ ਦੀ ਅਸ਼ੋਰਡ ਰਿਟਰਨ ਵੀ ਕਿਹਾ ਸੀ, ਜਿਹੜੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਬੰਦ ਕਰਤੀ। ਪ੍ਰੋਜੈਕਟ ਤਾਂ ਕਿਤੇ ਨੇੜੇ ਤੇੜੇ ਨਹੀਂ ਹੈਗਾ, ਪਿਛਲੇ ਦੋ ਤਿੰਨ ਸਾਲਾਂ ਤੋਂ ਕੰਸਟਰਕਸ਼ਨ ਬੰਦ ਪਈ ਹੈ। ਪਿਛਲੇ ਇੱਕ ਦੋ ਸਾਲਾਂ ਤੋਂ ਜਿੰਨੇ ਵੀ ਪੂਡਾ, ਗਮਾਡਾ, ਰੇਰਾ, ਜਿੰਨੇ ਵੀ ਆਫੀਸ਼ੀਅਲਸ ਹੈਗੇ, ਸਾਰਿਆਂ ਨਾਲ ਬੇਨਤੀ ਕਰਦੇ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਬਟ ਹਜੇ ਤਾਈਂ ਕੋਈ ਸਿਰਾ ਪੈੜਾ ਦਿਖ ਨਹੀਂ ਰਿਹਾ।
ਤੁਸੀਂ ਕੀ ਮੰਨਦੇ ਹੋ, ਲੋਕਾਂ ਦਾ ਪੈਸਾ ਇਨਵੈਸਟ ਕਰਕੇ ਬਿਲਡਰਾਂ ਨੂੰ ਲਾਭ ਪਹੁੰਚਾਇਆ ਜਾ ਰਿਹਾ?
ਲਾਭ ਤਾਂ ਬਿਲਡਰਾਂ ਦਾ ਹੀ ਹੋ ਰਿਹਾ। ਕੋਈ ਛੇ ਸੌ ਕਰੋੜ ਰੁਪਏ ਉਹਨਾਂ ਨੇ ਇਕੱਠਾ ਕਰ ਲਿਆ, ਪ੍ਰੋਜੈਕਟ ਦੇ ਉੱਤੇ ਤਾਂ ਉਹਦਾ ਇੱਕ ਫ੍ਰੈਕਸ਼ਨ ਵੀ ਖਰਚ ਨਹੀਂ ਹੋਇਆ। ਗਮਾਡਾ ਦੇ ਅਧਿਕਾਰੀਆਂ ਨੇ ਇਹ ਸਾਈਟ ਨੂੰ ਰਿਜ਼ਿਊਮ ਕਰ ਲਿਆ। ਉਹ ਕਹਿੰਦੇ ਜੀ ਇਹ ਡਿਫਾਲਟ ਕਰ ਰਿਹਾ। ਡਿਫਾਲਟ ਤਾਂ ਉਹ ਕਈ ਸਾਲਾਂ ਤੋਂ ਕਰ ਰਿਹਾ। ਅਸੀਂ ਵੀ ਸਾਰੇ ਸੈਲਰੀਡ ਕਲਾਸ ਹੈਗੇ ਆ, ਸਾਡੀ ਜਿੰਨੀ ਸੋਰਸ ਆਫ ਇਨਕਮ ਰਿਟਾਇਰਮੈਂਟ ਤੇ ਸਾਨੂੰ ਜੋ ਮਿਲਿਆ ਸੀ, ਅਸੀਂ ਇਹਦੇ 'ਚ ਇਨਵੈਸਟ ਕਰਤੀ ਹੈ। ਆਸ਼ੀਸ਼ ਭੱਲਾ ਐਜ਼ ਪਰ ਦਾ ਇਹਨਾਂ ਨੇ ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਸੀ, ਉਹਦੇ ਹਿਸਾਬ ਦੇ ਨਾਲ ਤਾਂ ਸਾਰਾ ਜਿਹੜਾ ਓਨਰਸ਼ਿਪ ਹੈ ਆਸ਼ੀਸ਼ ਭੱਲਾ ਦੀ ਹੈ। ਦੇਖੋ, ਬਾਰਾਂ ਸੌ ਤੋਂ ਜ਼ਿਆਦਾ ਹੈਗੇ ਇੰਡੀਵਿਜੂਅਲ ਜਿਨ੍ਹਾਂ ਨੇ ਇਹਦੇ ਵਿੱਚ ਇਨਵੈਸਟਮੈਂਟ ਕੀਤੀ ਹੈ। ਆਮ ਲੋਕਾਂ ਨੇ ਸੱਤਰ ਤੋਂ ਸੱਤਰ ਤੋਂ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਪੇਮੈਂਟ ਕਰ ਚੁੱਕੇ ਹੈਗੇ।
ਰੇਰਾ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ। ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਟਰਾਂਸਪੇਰੈਂਸੀ ਜਿਹੜੀ ਹੈ ਉਹ ਰੱਖੀ ਹੋਈ ਹੈ, ਕੋਈ ਵੀ ਬਿਲਡਰ ਨਜਾਇਜ਼ ਨਹੀਂ ਕਰੇਗਾ। ਇੱਥੇ ਤਾਂ ਕਰੀਬਨ ਕਰੀਬਨ ਬਾਰਾਂ ਸੌ ਲੋਕਾਂ ਦਾ ਕਰੋੜਾਂ ਰੁਪਈਆ ਦਾਅ ਤੇ ਲੱਗਿਆ ਹੋਇਆ ਹੈ।
W T C ਦੇ ਆਡਿਟ ਦੀ ਰਿਪੋਰਟ ਦੇਖੋ ਤਾਂ ਉਹਦੇ ਚ ਉਹਨਾਂ ਨੇ ਸਤਵੰਜਾ ਕਰੋੜ ਰੁਪਈਆ ਓਵਰਡਰਾ ਕੀਤਾ ਹੋਇਆ। ਰੈਰਾ ਜੁਆਇੰਟ ਅਕਾਊਂਟ ਹੋਲਡਰ ਹੈ ਉਹਦੇ 'ਚ, ਉਹਨਾਂ ਦੀ ਨੌਲੇਜ ਤੋਂ ਬਿਨਾਂ ਇਹ ਪੈਸਾ ਬਾਹਰ ਕਿਸ ਤਰ੍ਹਾਂ ਜਾ ਰਿਹਾ? ਮੇਨ ਮੁੱਦਾ ਇਹੀ ਹੈਗਾ ਪ੍ਰੈਸ ਕਾਨਫਰੰਸ ਕਰਨ ਦਾ ਕਿ ਸਾਡੀ ਆਵਾਜ਼ ਉਹ ਅਥਾਰਟੀਜ਼ ਤੱਕ ਪਹੁੰਚੇ ਜਿਨ੍ਹਾਂ ਨੂੰ ਸ਼ਾਇਦ ਪਤਾ ਨਹੀਂ ਹੈ ਕਿ ਕਿੱਡਾ ਵੱਡਾ ਇੱਥੇ ਘਪਲਾ ਚੱਲ ਰਿਹਾ।
Mohali ਦੇ ਸਭ ਤੋਂ ਵੱਡੇ ਪ੍ਰੋਜੈਕਟ ਵਰਲਡ ਟ੍ਰੇਡ ਸੈਂਟਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉਸ ਵਿੱਚ ਨਿਵੇਸ਼ ਕਰਨ ਵਾਲੇ ਲੋਕਾਂ ਵੱਲੋਂ ਖੜੇ ਕੀਤੇ ਗਏ ਨੇ। ਖਾਸ ਤੌਰ ਤੇ ਗਮਾਡਾ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਅਧਿਕਾਰੀਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲਗਾਏ ਜਾ ਰਹੇ ਨੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸਰ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਰ ਆਪਣੀ ਡਿਟੇਲ ਦੱਸ ਦਿਓ, ਤੁਹਾਡਾ ਨਾਮ ਕੀ ਹੈ, ਕਿੱਥੋਂ ਬਿਲੋਂਗ ਕਰਦੇ ਹੋ?
ਅ, ਮੈਂ ਜੀ ਹੈਗਾ ਪਰਮਜੀਤ ਸਿੰਘ ਗਿੱਲ, ਏਅਰ ਮਾਰਸ਼ਲ ਪਰਮਜੀਤ ਸਿੰਘ ਗਿੱਲ। ਮੈਂ Mohali ਤੋਂ ਹੀ ਬਿਲੋਂਗ ਕਰਦਾ ਜੀ। ਇੱਥੇ ਹੀ ਦੇਖ ਕੇ ਅਸੀਂ ਵੀ ਸੋਚਿਆ ਕਿ ਇਹ ਪ੍ਰੋਜੈਕਟ ਦੇ ਵਿੱਚ ਇਨਵੈਸਟ ਕੀਤਾ ਜਾਵੇ, ਕਿਉਂਕਿ ਲੋਕੇਸ਼ਨ ਬਹੁਤ ਸੋਹਣੀ ਸੀਗੀ। ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਅ, ਇਹਦੇ 'ਚ ਇਨਵੈਸਟ ਕੀਤਾ ਸੀ ਤੇ ਬਿਲਡਰ ਨੇ ਸਾਨੂੰ ਕਿਹਾ ਸੀ within forty eight months project complete ਹੋ ਜਾਏਗਾ, ਤੇ ਸਾਈਟ ਬਹੁਤ ਵਧੀਆ ਸੀਗੀ, ਵਰਲਡ ਟ੍ਰੇਡ ਸੈਂਟਰ ਦਾ ਨਾਂ ਸੀ। ਇਹ ਸੋਚ ਕੇ ਅਸੀਂ ਇਹਦੇ ਵਿੱਚ ਪੈਸੇ ਲਾਏ ਤੇ ਉਹਨਾਂ ਨੇ ਦਸ ਪਰਸੈਂਟ ਦੀ ਅਸ਼ੋਰ ਰਿਟਰਨ ਵੀ ਕਿਹਾ ਸੀ, ਜਿਹੜੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਬੰਦ ਕਰਤੀ ਸੀਗੀ। ਪਰ ਪ੍ਰੋਜੈਕਟ ਤਾਂ ਕਿਤੇ ਨੇੜੇ ਤੇੜੇ ਨਹੀਂ ਹੈਗਾ, ਪਿਛਲੇ ਦੋ ਤਿੰਨ ਸਾਲਾਂ ਤੋਂ ਕੰਸਟਰਕਸ਼ਨ ਬੰਦ ਪਈ ਹੈ ਤੇ ਜਿਹੜੀ ਰਿਟਰਨ ਦਿੰਦੇ ਸੀ ਉਹ ਵੀ ਬੰਦ ਕਰਤੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਅਸੀਂ ਤਾਂ ਪਿਛਲੇ ਇੱਕ ਦੋ ਸਾਲਾਂ ਤੋਂ ਜਿੰਨੇ ਵੀ ਪੂਡਾ, ਗਮਾਡਾ, ਰੇਰਾ, ਜਿੰਨੇ ਵੀ ਆਫੀਸ਼ੀਅਲਸ ਹੈਗੇ, ਸਾਰਿਆਂ ਨਾਲ ਅ, ਬੇਨਤੀ ਕਰਦੇ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਬਟ ਹਜੇ ਤਾਈਂ ਕੋਈ ਸਿਰਾ ਪੈੜਾ ਦਿਖ ਨਹੀਂ ਰਿਹਾ, ਨਾ ਹੀ ਸਾਨੂੰ ਕੋਈ ਇਨ ਰਾਈਟਿੰਗ ਅਸ਼ੋਰੈਂਸ ਦਿੰਦਾ ਵੀ ਹਾਂਜੀ, ਇਨਵੈਸਟਰ ਦੇ ਇੰਟਰਸਟ ਲੁੱਕ ਆਫਟਰ ਕੀਤੇ ਜਾਣਗੇ ਜਾਂ ਨਹੀਂ। ਵਿੱਚ ਵਿੱਚ ਤਾਂ ਕਹਿ ਦਿੰਦੇ ਆ ਜੀ ਤੁਹਾਡੀ ਡੀਲਿੰਗ ਬਿਲਡਰ ਦੇ ਨਾਲ ਹੈ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਇਸੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਗੁਜ਼ਾਰਿਸ਼ ਕੀਤੀ ਹੈ ਵੀ ਮੀਡੀਆ ਦੇ ਥਰੂ ਸਾਡੀ ਆਵਾਜ਼ ਚੱਕੀ ਜਾਵੇ, ਤਾਂ ਕਿ ਐਪਰੋਪ੍ਰੀਏਟ ਅਥਾਰਟੀ ਕੋਲੇ ਪਹੁੰਚ ਜਾਵੇ ਤਾਂ ਸਾਡੀ ਕੋਈ ਮਦਦ ਕਰ ਸਕੇ।
ਅਸੀਂ ਜਦੋਂ ਏਅਰਪੋਰਟ ਰੋਡ ਤੇ ਜਾਂਦੇ ਹਾਂ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ ਤੇ ਉਹਨੂੰ ਦੇਖ ਕੇ ਅਜਿਹਾ ਲੱਗਦਾ ਕਿ ਬਹੁਤ ਵੱਡੇ ਲੈਵਲ ਤੇ ਇਹਦੇ ਤੇ ਪੈਸਾ ਇਨਵੈਸਟ ਹੋਇਆ ਹੋਊਗਾ, ਹਾਲਾਂਕਿ ਉਹ ਆਮ ਲੋਕਾਂ ਦਾ ਪੈਸਾ ਇਨਵੈਸਟ ਹੋਇਆ ਹੈ। ਤੁਸੀਂ ਕੀ ਮੰਨਦੇ ਹੋ, ਇਹ ਲੋਕਾਂ ਦਾ ਪੈਸਾ ਇਨਵੈਸਟ ਕਰਕੇ ਬਿਲਡਰਾਂ ਨੂੰ ਲਾਭ ਪਹੁੰਚਾਇਆ ਜਾ ਰਿਹਾ ਹੈ?
ਲਾਭ ਤਾਂ ਬਿਲਡਰਾਂ ਦਾ ਹੀ ਹੋ ਰਿਹਾ, ਕਿਉਂਕਿ ਉਹਨਾਂ ਨੇ ਜਿੰਨਾ ਇਨਵੈ ਪੈਸਾ ਇਕੱਠਾ ਕੀਤਾ ਹੈ, ਕੋਈ ਛੇ ਸੌ ਕਰੋੜ ਰੁਪਏ ਉਹਨਾਂ ਨੇ ਇਕੱਠਾ ਕਰ ਲਿਆ। ਪ੍ਰੋਜੈਕਟ ਦੇ ਉੱਤੇ ਤਾਂ ਉਹਦਾ ਇੱਕ ਫ੍ਰੈਕਸ਼ਨ ਵੀ ਖਰਚ ਨਹੀਂ ਹੋਇਆ। ਪ੍ਰੋਜੈਕਟ ਦੇ ਉੱਤੇ ਤਾਂ ਸਿਰਫ ਢਾਂਚਾ ਖੜਾ ਹੈਗਾ ਚਾਰ ਪੰਜ ਟਾਵਰਸ ਦਾ, ਉਸ ਤੋਂ ਅ, ਅੱਗੇ ਤਾਂ ਕੋਈ ਪ੍ਰੋਗਰੈਸ ਹੀ ਨਹੀਂ ਹੋਈ। ਪਰ ਜੇ ਤੁਸੀਂ ਉਹਨੂੰ ਕੰਪੇਅਰ ਕਰੋ, ਜਿੰਨਾ ਪੈਸਾ ਚੱਕਿਆ ਤੇ ਜਿੰਨੀ ਉਹਨਾਂ ਨੇ ਪ੍ਰਾਪਰਟੀ ਗਾਹਾਂ ਮੌਰਟਗੇਜ ਕਰਕੇ ਹੋਰ ਫਾਈਨੈਂਸਿਸ ਵਗੈਰਾ ਰੇਜ਼ ਕੀਤੇ ਆ, ਉਹ ਤਾਂ ਬਹੁਤ ਜ਼ਿਆਦਾ ਬਣਦੇ ਆ।
ਗਮਾਡਾ ਦੇ ਅਧਿਕਾਰੀ ਕੀ ਕਹਿੰਦੇ ਨੇ ਜੀ?
ਗਮਾਡਾ ਦੇ ਅਧਿਕਾਰੀਆਂ ਨੇ ਇਹ ਸਾਈਟ ਨੂੰ ਰਿਜ਼ਿਊਮ ਕਰ ਲਿਆ। ਉਹ ਕਹਿੰਦੇ ਜੀ ਇਹ ਡਿਫਾਲਟ ਕਰ ਰਿਹਾ। ਡਿਫਾਲਟ ਤਾਂ ਉਹ ਕਈ ਸਾਲਾਂ ਤੋਂ ਕਰ ਰਿਹਾ, ਉਹ ਇੰਸਟਾਲਮੈਂਟਸ ਇਹਨਾਂ ਨੂੰ ਦੇ ਹੀ ਨਹੀਂ ਸੀ ਰਿਹਾ, ਪਰ ਹੁਣ ਇਹਨਾਂ ਨੇ ਉਹ ਸਾਈਟ ਰਿਜ਼ਿਊਮ ਕਰ ਲਈ ਹੈ। ਉਹ ਕਹਿੰਦੇ ਅਸੀਂ ਉਹਨਾਂ ਦੇ ਪੈਸੇ ਵਾਪਸ ਕਰਤੇ ਹੈ। ਇਹ ਸਾਈਟ ਨੂੰ ਅੱਗੇ ਕੀ ਕਰਨਾ ਹੈ, ਉਹ ਕੋਰਸ ਆਫ ਐਕਸ਼ਨ ਉਹਨਾਂ ਨੇ ਡਿਸਾਈਡ ਹਜੇ ਕੀਤਾ ਨਹੀਂ। ਕਹਿੰਦੇ ਜੀ ਸਾਨੂੰ ਆਪ ਨਹੀਂ ਪਤਾ, ਕਿਉਂਕਿ ਪਹਿਲਾ ਕੇਸ ਹੈਗਾ, ਸੈਕੰਡ ਕੇਸ ਹੈ, ਸਨਟਿਕ ਸਨਟੈਕ ਸਿਟੀ ਦਾ ਪਹਿਲਾ ਹੈਗਾ, ਉਸ ਤੋਂ ਬਾਅਦ ਆਹਾ ਹੈ। ਤੇ ਕਹਿੰਦਾ ਜੀ ਹੁਣ ਪਾਲਿਸੀ ਵਗੈਰਾ ਬਣਾਵਾਂਗੇ, ਫਿਰ ਡਿਸਾਈਡ ਹੋਊਗਾ ਕਿ ਅਸੀਂ ਫਰਦਰ ਕੋਰਸ ਆਫ ਐਕਸ਼ਨ ਕੀ ਹੋਊਗਾ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਪਿਸ ਆਮ ਅ, ਜਿਹੜੇ ਅ, ਨਿਵੇਸ਼ਕ ਹੈ, ਆਮ ਲੋਕ ਨੇ, ਉਹੀ ਰਹੇ ਨੇ।
ਹਾਂਜੀ, ਅਸੀਂ ਵੀ ਸਾਰੇ ਸੈਲਰੀਡ ਕਲਾਸ ਹੈਗੇ ਆ। ਸਾਡੀ ਜਿੰਨੀ ਕੁ ਸੋਰਸ ਆਫ ਇਨਕਮ ਰਿਟਾਇਰਮੈਂਟ ਤੇ ਸਾਨੂੰ ਜੋ ਮਿਲਿਆ ਸੀ, ਅਸੀਂ ਇਹਦੇ 'ਚ ਇਨਵੈਸਟ ਕਰਤੀ ਹੈ।
ਹੋਪਿੰਗ ਕਿ ਬਈ ਗਮਾਡਾ ਮੋਨੀਟਰ ਕਰ ਰਿਹਾ ਹੈ, ਰੈਰਾ ਰੈਰਾ ਦੇ ਅੰਡਰ ਰਜਿਸਟਰਡ ਹੈ। ਜਿਸ ਤਰ੍ਹਾਂ ਕਿ ਐਡਵਰਟਾਈਜ਼ਮੈਂਟ ਦੇਖੀ ਦੀ ਹੈ ਜੀ ਕਿ ਰੈਰਾ ਨੂੰ ਲਿਆਂਦਾ ਗਿਆ, ਬਾਡੀ ਨੂੰ ਲਿਆਂਦਾ ਗਿਆ ਇਨਵੈਸਟਰਸ ਦੀ ਇੰਟਰਸਟ ਨੂੰ ਬਚਾਉਣ ਲਈ। ਪਰ ਅਸੀਂ ਵੇਖ ਰਹੇ ਹਾਂ ਕਿ ਅ, ਸਾਰੇ ਸਪੈਕਟੇਟਰਸ ਹੀ ਹੈ ਇੱਕ ਤਰ੍ਹਾਂ ਦੇ, ਸਾਡੇ ਹੱਥ ਫੜਨ ਲਈ ਤਾਂ ਕੋਈ ਅੱਗੇ ਵਧ ਨਹੀਂ ਰਿਹਾ।
ਜਿਹੜੇ ਬਿਲਡਰ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ? ਆਸ਼ੀਸ਼, ਜਿਨ੍ਹਾਂ ਦਾ ਨਾਮ ਤੁਸੀਂ ਲੈ ਰਹੇ ਹੋ, ਆਸ਼ੀਸ਼ ਭੱਲਾ I think, ਉਹ ਕੌਣ ਨੇ?
ਆਸ਼ੀਸ਼ ਭੱਲਾ, ਐਜ਼ ਪਰ ਦਾ ਇਹਨਾਂ ਨੇ ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਸੀ, ਉਹਦੇ ਹਿਸਾਬ ਦੇ ਨਾਲ ਤਾਂ ਸਾਰਾ ਜਿਹੜਾ ਓਨਰਸ਼ਿਪ ਹੈ ਆਸ਼ੀਸ਼ ਭੱਲਾ ਦੀ ਹੈ। ਵੈਸੇ ਜਿਸ ਤੁਸੀਂ ਪੇਪਰਸ ਵਗੈਰਾ ਦੇਖੋ, ਕੰਪਨੀਜ਼ ਵਗੈਰਾ ਜਿਹੜੀਆਂ ਇਹਨੂੰ ਰਨ ਕਰ ਰਹੀਆਂ, ਉਹਦੇ ਵਿੱਚ ਆਸ਼ੀਸ਼ ਭੱਲਾ ਦਾ ਨਾਂ ਹੈ ਨਹੀਂਗਾ।
ਹੂੰ
ਆਸ਼ੀਸ਼ ਭੱਲਾ ਨਾਲ ਬੜੀ ਵਾਰੀ ਗੱਲ ਹੋਈ ਹੈ, ਮੀਟਿੰਗਸ ਹੋਈਆਂ, ਬੜੀਆਂ ਇੰਟਰਐਕਸ਼ਨਸ ਹੋਈਆਂ, ਬੜੀਆਂ ਇੰਸ਼ੋਰੈਂਸਿਸ ਮਿਲੀਆਂ ਸਾਨੂੰ ਜੀ ਹੁਣ ਸ਼ੁਰੂ ਹੋ ਜਾਏਗਾ, ਹੁਣ ਸ਼ੁਰੂ ਹੋ ਜਾਏਗਾ, ਪਰ ਔਨ ਗਰਾਊਂਡ ਕੁਝ ਨਹੀਂ ਹੋਇਆ।
ਕਿੰਨੇ ਲੋਕਾਂ ਦਾ ਪੈਸਾ ਇਸ ਪ੍ਰੋਜੈਕਟ ਦੇ ਵਿੱਚ ਲੱਗਿਆ ਹੋਇਆ?
ਦੇਖੋ, ਬਾਰਾਂ ਸੌ ਤੋਂ ਜ਼ਿਆਦਾ ਹੈਗੇ ਇੰਡੀਵਿਜੂਅਲ ਜਿਨ੍ਹਾਂ ਨੇ ਇਹਦੇ ਵਿੱਚ ਇਨਵੈਸਟਮੈਂਟ ਕੀਤੀ ਹੈ। ਆਮ ਲੋਕਾਂ ਨੇ ਸੱਤਰ ਤੋਂ ਸੱਤਰ ਤੋਂ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਪੇਮੈਂਟ ਕਰ ਚੁੱਕੇ ਹੈਗੇ, ਪਰ ਜਿਹੜਾ ਖਰਚ ਹੋਇਆ ਉਹ ਤਾਂ ਬਹੁਤ ਹੀ ਥੋੜਾ ਹੋਇਆ। ਬੇਸਿਕ ਸਟਰਕਚਰ ਹੀ ਸ਼ੁਰੂ ਕੀਤਾ, ਖੜਾ ਕੀਤਾ ਉਹਨਾਂ ਨੇ ਚਾਰ ਪੰਜ ਚਾਰ ਟਾਵਰਸ ਦਾ। ਜਿਹੜਾ ਇੰਟਰਨਲਸ ਵਗੈਰਾ ਜਿਹਦੇ ਤੇ ਮੇਨ ਖਰਚਾ ਹੋਣਾ, ਉਹ ਤਾਂ ਅਜੇ ਹੱਥ ਹੀ ਨਹੀਂ ਲਾਇਆ ਉਹਨਾਂ ਨੇ।
ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਉਵੇਂ ਉਵੇਂ ਉਸ ਪ੍ਰੋਜੈਕਟ ਦੇ ਰੇਟ ਵੀ ਵੱਧ ਰਹੇ ਨੇ, ਜਿਹੜੇ ਉੱਥੇ ਅ, ਜਿਹੜੀ ਕਮਰਸ਼ੀਅਲ ਸਾਈਟ ਹੈਗੀ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੋਝ ਪਾਇਆ ਜਾ ਸਕਦਾ ਹੈ ਜੇ ਇਹ ਗਮਾਡਾ ਹੈਂਡਓਵਰ ਕਰ ਲੈਂਦਾ ਪ੍ਰੋਜੈਕਟ।
ਹਾਂਜੀ, ਉਹ ਜਿਹੜੀ ਪ੍ਰਾਈਮ ਪ੍ਰਾਪਰਟੀ ਹੈ, ਮੇਰਾ ਖਿਆਲ ਟਰਾਈ ਸਿਟੀ ਦੇ ਵਿੱਚ ਉਹ ਬੈਸਟ ਪ੍ਰਾਪਰਟੀ ਹੈ ਜਿਹੜੀ W T C L ਦੇ ਲਈ ਗਮਾਡਾ ਨੇ ਅਲਾਟ ਕੀਤੀ ਹੈ। ਉਹਦਾ ਰੇਟ ਉਹਨਾਂ ਦਿਨਾਂ ਦੇ ਵਿੱਚ ਤਾਂ ਇਹਨਾਂ ਨੇ ਇੱਕ ਸੌ ਇਕੱਤੀ ਕਰੋੜ ਦੀ ਖਰੀਦੀ ਸੀਗੀ, ਹੁਣ ਤਾਂ ਉਹ ਦਸ ਇੱਕ ਹਜ਼ਾਰ ਕਰੋੜ ਪਲੱਸ ਹੈ ਉਹਦੀ ਵੈਲਿਊ। ਤੇ ਇਹੀ ਇੰਟਰਸਟ ਹੈਗਾ ਸ਼ਾਇਦ ਸਾਰੀਆਂ ਪਾਰਟੀਆਂ ਦਾ ਵੀ ਇਹਨੂੰ ਦੁਬਾਰਾ ਰੀ ਆਕਸ਼ਨ ਕਰਕੇ ਵੇਚ ਦਈਏ so that you know everyone makes money. ਤੇ ਇਧਰਲੇ ਪਾਸਿਓਂ ਭੱਲਾ ਨੂੰ ਵੀ ਉਹਦਾ ਵੀ ਛੱਡਣ ਨੂੰ ਜੀ ਨਹੀਂ ਕਰਦਾ, ਕਿਉਂਕਿ ਦਾ ਰੇਟ ਆਫ ਐਪਰੀਸੀਏਸ਼ਨ ਇੰਨੀ ਹੋਈ ਹੈ ਇਸ ਏਰੀਆ ਦੇ ਵਿੱਚ, ਉਹ ਜੇ ਉਹ ਕਿਸੇ ਹੋਰ ਨੂੰ ਦੇ ਦੇਗਾ ਤਾਂ ਉਹਨੂੰ ਲਾਸ ਹੋਏਗਾ, ਫਾਈਨੈਂਸ਼ੀਅਲ ਲਾਸ।
ਰੇਰਾ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ। ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਟਰਾਂਸਪੇਰੈਂਸੀ ਜਿਹੜੀ ਹੈ ਉਹ ਰੱਖੀ ਹੋਈ ਹੈ, ਕੋਈ ਵੀ ਬਿਲਡਰ ਨਜਾਇਜ਼ ਨਹੀਂ ਕਰੇਗਾ। ਇੱਥੇ ਤਾਂ ਕਰੀਬਨ ਕਰੀਬਨ ਬਾਰਾਂ ਸੌ ਲੋਕਾਂ ਦਾ ਕਰੋੜਾਂ ਰੁਪਈਆ ਦਾਅ ਤੇ ਲੱਗਿਆ ਹੋਇਆ ਹੈ।
ਉਨ ਅ, ਜੋ ਮੇਰੀ ਸਮਝ ਹੈਗੀ ਹੈ, ਰੈਰਾ ਐਸਕਰੋ ਅਕਾਊਂਟ ਬਿਲਡਰ ਦੇ ਨਾਲ ਮੇਨਟੇਨ ਕਰਦੀ ਹੈ, ਤੇ ਜੇ ਉਹਨਾਂ ਦੇ ਆਡੀਟਰਸ ਦੀ ਰਿਪੋਰਟ ਲਓ, W T C ਦੇ ਆਡੀਟਰ ਦੀ ਰਿਪੋਰਟ ਦੇਖੋ, ਤਾਂ ਉਹਦੇ ਚ ਉਹਨਾਂ ਨੇ ਸਤਵੰਜਾ ਕਰੋੜ ਰੁਪਈਆ ਓਵਰਡਰਾ ਕੀਤਾ ਹੋਇਆ। ਤੋ ਰੈਗੂਲਰਲੀ ਉਹਨਾਂ ਦੀ ਆਦਤ ਹੈ ਐਸਕਰੋ ਅਕਾਊਂਟ ਦੇ ਵਿੱਚੋਂ ਅ, ਪੈਸਾ ਓਵਰਡਰਾ ਕਰਨਾ, ਤੇ ਫਿਰ ਰੈਰਾ ਦੀ ਮੋਨੀਟਰਿੰਗ ਕਿੱਥੇ ਸੀ ਜੇ ਆਹ ਕੁਝ ਹੋ ਰਿਹਾ ਉਹਨਾਂ ਦੇ ਨਾਲ?
ਪਰ ਇਹਦੇ ਵਿੱਚ ਕਿਤੇ ਨਾ ਕਿਤੇ ਰੇਰਾ ਦੇ ਜਿਹੜੇ ਅਧਿਕਾਰੀ ਨੇ, ਉਹ ਵੀ ਮਿਲੇ ਹੋਏ ਨੇ।
ਨਹੀਂ ਨਹੀਂ, ਹੁਣ ਰੈਰਾ ਜੁਆਇੰਟ ਅਕਾਊਂਟ ਹੋਲਡਰ ਹੈ ਉਹਦੇ ਚ, ਉਹਨਾਂ ਦੀ ਨੌਲੇਜ ਤੋਂ ਬਿਨਾ ਇਹ ਪੈਸਾ ਬਾਹਰ ਕਿਸ ਤਰ੍ਹਾਂ ਜਾ ਰਿਹਾ?
ਇਹ ਇਹ ਸਵਾਲ ਪੁੱਛਣ ਵਾਲਾ।
ਤੇ ਅਧਿਕਾਰੀ ਜਿਹੜੇ ਨੇ, ਤੁਸੀਂ ਕਿਸ ਲੈਵਲ ਦੇ ਅਧਿਕਾਰੀ ਸਮਝਦੇ ਹੋ ਇਸ ਪੂਰੇ ਮਾਮਲੇ ਦੇ ਵਿੱਚ ਇਨਵੋਲਵ ਹੋਣਗੇ? ਕਿਉਂਕਿ ਬਿਲਡਰ ਜਿਹੜੇ ਨੇ, ਉਹ ਸਾਰਾ ਕੁਝ ਬਿਲਡਰ ਹੀ ਨਹੀਂ ਕਰਦੇ, ਅਧਿਕਾਰੀਆਂ ਦੀ ਵੀ ਕਿਤੇ ਨਾ ਕਿਤੇ ਮਿਲੀ ਭੁਗਤ ਹੁੰਦੀ ਹੈ।
ਹੁਣ ਦੇਖੋ ਜੀ, ਅਧਿਕਾਰੀ ਦੀ ਇਨਵੋਲਵਮੈਂਟ ਕਿਸ ਲੈਵਲ ਦੀ ਇਨਵੋਲਵਮੈਂਟ ਹੈ, ਕੌਣ ਇਨਵੋਲਵਡ ਹੈ, ਕੌਣ ਨਹੀਂ, ਅਸੀਂ ਤਾਂ ਇਨਵੈਸਟਰਸ ਹੈਗੇ ਹਾਂ, ਸਾਨੂੰ ਤਾਂ ਆ ਜਿਹੜੇ ਇੰਟਰਨਲ ਵਰਕਿੰਗਸ ਹੈ ਉਹਦੇ ਬਾਰੇ ਕੁਝ ਪਤਾ ਨਹੀਂ। ਬਟ ਜੇ ਮਤਲਬ ਪੈਰੀਫੇਰਲ ਤੁਸੀਂ ਦੇਖੋ ਵੀ ਇੰਨਾ ਆਹ ਕਿਤਾਬਾਂ ਜਿਹੜੀਆਂ ਬੁੱਕਸ ਆਫ ਅਕਾਊਂਟਸ ਆ ਕਹਿੰਦੀਆਂ, ਤੇ ਇਹਦੀ ਮੋਨੀਟਰਿੰਗ ਕਿਉਂ ਨਹੀਂ ਹੋਈ, ਕਿਹਨੇ ਕਰਨੀ ਸੀ, ਕਾਹਤੋਂ ਨਹੀਂ ਕੀਤੀ, ਇਹ ਤਾਂ ਇਨਵੈਸਟੀਗੇਸ਼ਨ ਦਾ ਮੁੱਦਾ ਹੈਗਾ ਅੱਗੇ ਫਰਦਰ।
ਹੁਣ ਤੁਸੀਂ ਭਵਿੱਖ ਕੀ ਸਮਝਦੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਇਹ ਮੁਸ਼ਕਿਲਾਤ ਜਿਹੜੀਆਂ ਨੇ, ਇਹ ਸੋਲਵ ਹੋ ਸਕਣਗੀਆਂ? ਜੇ ਹੋ ਸਕਣਗੀਆਂ ਤੇ ਕਿਸ ਪੱਧਰ ਤੇ?
ਇੱਕ ਬਿਲਕੁਲ ਹੋ ਸਕਣਗੀਆਂ, ਪਰ ਗਮਾਡਾ ਤੇ ਰੇਰਾ ਨੂੰ ਸਾਡਾ ਹੱਥ ਫੜਨਾ ਪਊਗਾ।
ਉਹ ਫੜਦੇ ਨਹੀਂ।
ਨਹੀਂ, ਅਸੀਂ ਉਮੀਦ ਕਰਦੇ ਹਾਂ ਕਿ ਜਦੋਂ ਤੁਸੀਂ ਆਵਾਜ਼ ਚੱਕੋਗੇ, ਉਹ ਵੀ ਸਾਡੇ ਵੱਲ ਦਾ ਕੋਈ ਡਿਸੀਜਨ ਲੈਣਗੇ, ਤਾਂ ਕਿ ਸਾਡੀ ਵੀ ਮੇਨ ਮੁੱਦਾ ਇਹੀ ਹੈਗਾ ਪ੍ਰੈਸ ਕਾਨਫਰੰਸ ਕਰਨ ਦਾ ਕਿ ਸਾਡੀ ਆਵਾਜ਼ ਉਹ ਅਥਾਰਟੀਜ਼ ਤੱਕ ਪਹੁੰਚੇ ਜਿਨ੍ਹਾਂ ਨੂੰ ਸ਼ਾਇਦ ਪਤਾ ਨਹੀਂ ਹੈ ਕਿ ਕਿੱਡਾ ਵੱਡਾ ਇੱਥੇ ਘਪਲਾ ਚੱਲ ਰਿਹਾ।
ਤੇ ਜਿਹੜੇ ਲੋਕ ਨੇ, ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ? ਪੈਸੇ ਤੁਹਾਡੇ ਵਾਪਸ ਆ ਜਾਣ, ਉੱਥੇ ਜਿਹੜੀ ਤੁਹਾਨੂੰ ਪੋਜੈਸ਼ਨ ਦੀ ਗੱਲ ਕੀਤੀ ਗਈ ਹੈ ਉਹ ਮਿਲੇ, ਕੀ ਮੰਗ ਹੈ ਤੁਹਾਡੀ?
ਸਾਡੀਆਂ ਜੀ ਦੋ ਮੰਗਾਂ ਹੈਗੀਆਂ। ਇੱਕ ਤਾਂ ਮੰਗ ਹੈਗੀ ਹੈ ਇਹ ਕਿ as per the agreement, builder ਨੇ ਸਾਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਗਰੀਮੈਂਟ ਕਰਕੇ ਕਿਹਾ ਸੀ ਵੀ ਅਠਤਾਲੀ ਮੰਥਸ ਦੇ ਅੰਦਰ ਪ੍ਰੋਜੈਕਟ ਕੰਪਲੀਟ ਹੋ ਜਾਊਗਾ। ਅਠਤਾਲੀ ਮੰਥਸ ਤਾਂ ਬਹੁਤ ਚਿਰ ਪਹਿਲਾਂ ਨਿਕਲ ਗਏ ਹੈ। ਉਸ ਤੋਂ ਲੈ ਕੇ till the date of possession ਸਾਨੂੰ at the rate of ten point eight five, ਜੋ ਕਿ ਰੇਰਾ ਦੀ ਰੂਲਿੰਗ ਸੀਗੀ, ਉਹਨਾਂ ਨੇ ਸਿਮਿਲਰ ਕੇਸ ਦੇ ਵਿੱਚ ਦਿੱਤਾ, ਸਾਨੂੰ ਇੰਟਰਸਟ ਦਿੱਤਾ ਜਾਵੇ ਜਿੰਨਾ ਚਿਰ ਸਾਡੇ ਪ੍ਰਾਪਰਟੀ ਦੀ ਪੋਜੈਸ਼ਨ ਸਾਨੂੰ ਨਹੀਂ ਦਿੱਤੀ ਜਾਂਦੀ।
ਬਿਲਡਰਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਇਹ ਬਿਲਡਰਾਂ ਬਿਲਡਰ ਹੀ ਦੇਣਗੇ ਨਾ, ਇਹ ਬਿਲਡਰ ਨੇ ਦੇਣੀ, ਕਿਉਂਕਿ ਉਹ ਤਾਂ ਅਠਾਰਾਂ ਪਰਸੈਂਟ ਲੈ ਲੈਂਦਾ। ਜੇ ਕਿਸੇ ਇਨਵੈਸਟਰ ਨੇ ਇੰਸਟਾਲਮੈਂਟ ਥੋੜੀ ਲੇਟ ਹੋ ਜਾਏ, ਅਠਾਰਾਂ ਪਰਸੈਂਟ ਕੱਟਦਾ ਉਹ। ਤੇ ਹੁਣ ਜੇ ਉਹ ਡਿਲੇ ਕਰ ਰਿਹਾ, ਇੰਨੇ ਸਾਲਾਂ ਤੋਂ ਡਿਲੇ ਕਰ ਰਿਹਾ ਹੈ, ਅਸੀਂ ਤਾਂ ਰੇਰਾ ਦੀ ਰੂਲਿੰਗ ਦੇ ਹਿਸਾਬ ਨਾਲ ਦਸ ਪੁਆਇੰਟ ਅੱਠ ਪੰਜ ਪਰਸੈਂਟ ਲੈ ਰਹੇ, ਹਾਲਾਂਕਿ there is a Supreme Court ruling ਹੈ ਦੋ ਹਜ਼ਾਰ ਬਾਈ ਦੀ, ਜਿਹਦੇ ਚ ਉਹਨਾਂ ਨੇ ਅਠਾਰਾਂ ਪਰਸੈਂਟ ਮੁਆਵਜ਼ਾ ਦਿੱਤਾ।
ਇਹਦੀ ਸ਼ਿਕਾਇਤ ਤੁਸੀਂ ਹੁਣ ਤੱਕ ਕਿੱਥੇ ਕਿੱਥੇ ਦੇ ਚੁੱ- ਦੇ ਚੁੱਕੇ ਹੋ?
ਅਸੀਂ ਤਾਂ ਰਿਪਰੈਜ਼ੈਂਟੇਸ਼ਨ ਗਮਾਡਾ ਦੇ ਵੇਰੀਅਸ ਲੈਵਲਸ ਦੇ ਉੱਤੇ ਦਿੱਤੀ ਹੈ, ਰੇਰਾ ਨੂੰ ਵੀ ਦਿੱਤੀ ਹੈ।
ਨਹੀਂ, ਰਿਪਰੈਜ਼ੈਂਟੇਸ਼ਨ ਜਾਂ ਸ਼ਿਕਾਇਤ?
ਸ਼ਿਕਾਇਤ ਹੀ ਉਹਦੇ ਵਿੱਚ ਆ ਸਾਰਾ ਕੁਝ, ਸਾਰੀਆਂ ਡਿਟੇਲਸ ਆਪਦੀਆਂ ਲਿਖੀਆਂ ਹੋਈਆਂ ਵੀ ਆਹ ਸਾਨੂੰ ਪ੍ਰੋਬਲਮ ਹੈ। ਗਮਾਡਾ ਨੂੰ ਇਹ ਵੀ ਗੁਜ਼ਾਰਿਸ਼ ਕੀਤੀ ਹੈ ਵੀ ਭਾਈ ਇਹਨੂੰ ਪੇਮੈਂਟ ਨਾ ਕਰੋ, ਉਹ ਪੈਸੇ ਇਹਦੇ ਨਹੀਂ ਲੱਗੇ, ਉਹ ਸਾਡੇ ਪੈਸੇ ਲੱਗੇ ਆ।
ਫਿਰ ਕੋਈ ਹੱਲ ਨਹੀਂ?
ਹਜੇ ਤੱਕ ਕੋਈ ਮਤਲਬ ਅਸੀਂ ਆਪਦੀ ਰਿਪਰੈਜ਼ੈਂਟੇਸ਼ਨ ਦੇ ਦੀ ਔਰ ਸਾਈਨ ਕਰਕੇ ਸਾਨੂੰ ਫੜਾ ਦਿੰਦੇ, ਚਲੋ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਕੋਲੇ ਕੋਈ ਡਾਕੂਮੈਂਟ ਤਾਂ ਹੈ।
ਵਰਬਲੀ ਕਹਿੰਦੇ ਹਾਂਜੀ ਕੋਈ ਨਹੀਂ, don't worry, we will look after your interest, ਪਰ ਇਨ ਰਾਈਟਿੰਗ ਸਾਡੇ ਕੋਲੇ ਕੋਈ ਇੰਸ਼ੋਰੈਂਸ ਨਹੀਂ।
ਮੇਰਾ ਨਾਮ ਹੈ advocate Gurnoor Singh. I am practicing in Punjab and Haryana High Court. ਤੇ ਇਹਦੇ ਵਿੱਚ ਜੋ ਮੈਟਰ ਹੈਗਾ ਜੀ, W T C ਨੇ first of all land purchase ਕੀਤੀ ਸੀ ਅੱਠ ਏਕੜ ਦੀ ਫਰੋਮ ਗਮਾਡਾ। ਗਮਾ
W T C ਕੀ ਹੈ stand for?
World trade centre ਦੀ ਇੱਕ ਬੜੀ ਮਸ਼ਹੂਰ ਕਮਰਸ਼ੀਅਲ ਬਿਲਡਿੰਗਸ ਦੀ ਇੱਕ ਕੰਪਨੀ ਹੈਗੀ ਹੈ ਜੀ। ਜਿਵੇਂ ਆਪਾਂ ਸਾਰੇ ਜਾਣਦੇ, ਵਰਲਡ ਟ੍ਰੇਡ ਸੈਂਟਰ ਜਿਹੜਾ ਨਿਊਯਾਰਕ ਦੇ ਵਿੱਚ ਮੇਨਲੀ ਜਿਹੜਾ ਨਾਈਨ ਇਲੈਵਨ ਦੇ ਵਿੱਚ ਥਰੂ ਐਨ ਏਅਰ ਏਅਰਪਲੇਨ ਇੱਕ ਏਅਰਪਲੇਨ ਦੇ ਥਰੂ ਇੱਕ ਨੀਚੇ ਜਿਹੜਾ ਗਿਰਾਇਆ ਗਿਆ ਸੀਗਾ, ਉਹ ਇੱਕ ਬਹੁਤ ਵੱਡੀ ਕੰਪਨੀ ਹੈ ਜੀ ਵਰਲਡ ਟ੍ਰੇਡ ਸੈਂਟਰ, ਜਿਹਦੇ ਆਲ ਓਵਰ ਵਰਲਡ ਬਹੁਤ ਵੱਡੀਆਂ ਕਮਰਸ਼ੀਅਲ ਬਿਲਡਿੰਗਸ ਨੇ। ਤੇ ਉਹਦੀ ਫਰੈਂਚਾਈਜ਼ ਲੈ ਕੇ ਇੱਕ ਕੰਪਨੀ ਇੱਥੇ ਇੰਡੀਆ ਦੇ ਵਿੱਚ ਬਣਾ ਰਹੀ ਸੀ, ਜਿਹਦੀ ਬਾਰਾਂ ਤੋਂ ਤੇਰਾਂ commercial buildings different different cities ਦੇ ਵਿੱਚ ਸੀਗੀਆਂ। ਇਹਨਾਂ ਨੇ ਗਮਾਡਾ ਤੋਂ ਜੀ ਅੱਠ ਏਕੜ ਦੀ ਲੈਂਡ ਪਰਚੇਜ਼ ਕੀਤੀ, ਠੀਕ ਹੈ, ਐਂਡ ਫਰਦਰ ਵੀਹ ਪਰਸੈਂਟ ਪੇਮੈਂਟ ਦੇ ਕੇ, ਐਂਡ ਗਮਾਡਾ ਨੇ ਵੀ ਇਹਨਾਂ ਨੂੰ ਅਲਾਉਂਸ ਦੇ ਦਿੱਤੀਆਂ ਕਿ ਵੀ ਤੁਸੀਂ ਆਪਣਾ ਇਨਵੈਂਟਰੀ ਸੋਲਡ ਕਰਨੀ ਸਟਾਰਟ ਕਰ ਦਿਓ। ਵਰਲਡ ਟ੍ਰੇਡ ਸੈਂਟਰ ਨੇ ਅੱਗੇ ਰੇਰਾ ਤੋਂ ਆਪਣਾ ਲਾਇਸੈਂਸ ਲਿਆ, ਠੀਕ ਹੈ ਕਿ ਨਹੀਂ? ਤੇ ਇਹ ਇਹਦੇ ਵਿੱਚ ਰੇਰਾ ਦੀ ਸਭ ਤੋਂ ਵੱਡੀ ਫਾਲਟ ਇਹ ਹੈ ਕਿ RERA has to manage every each and every single sale. ਜੇ ਉੱਥੇ ਹਜ਼ਾਰ ਯੂਨਿਟ ਹੈ ਤੇ ਹਜ਼ਾਰ ਚੋਂ ਕੋਈ ਵੀ ਯੂਨਿਟ ਵਿਕ ਰਿਹਾ ਹੈ, ਤਾਂ ਉਸ ਬਾਰੇ ਰੇਰਾ ਨੂੰ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਜੇ ਕੋਈ ਪੰਜਾਹ ਲੱਖ ਦਾ ਯੂਨਿਟ ਹੈ, ਜੇ ਪੱਚੀ ਲੱਖ ਪੈਸੇ ਆਏ ਹੈ, ਤਾਂ ਹਰ ਇੱਕ ਇੱਕ ਸਿੰਗਲ ਯੂਨਿਟ ਦੀ ਇਨਫੋਰਮੇਸ਼ਨ ਰੇਰਾ ਦੇ ਵਿੱਚ ਹੋਣੀ ਚਾਹੀਦੀ ਹੈ। ਰੇਰਾ ਇੱਕ ਬਾਡੀ ਇਹੋ ਜਿਹੀ ਹੈ ਜਿਹੜੀ ਹਰ ਇੱਕ ਬਿਲਡਰ ਨੂੰ ਮੋਨੀਟਰ ਕਰਦੀ ਹੈ। ਮੋਨੀਟਰ ਕਰਕੇ ਜਿਹੜਾ ਪੈਸੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੈ, ਇੱਕ ਰੇਰਾ ਦੇ ਵਿੱਚ ਹਰ ਬਿਲਡਰ ਦਾ ਇੱਕ ਐਸਕਰੋ ਅਕਾਊਂਟ ਬਣਿਆ ਹੋਇਆ, ਜਿਹਦੇ ਵਿੱਚ ਸਾਰੇ ਇਨਵੈਸਟਰਸ ਦੀ ਪੇਮੈਂਟ ਆਉਂਦੀ ਹੈ ਤੇ ਉਸ ਤੋਂ ਬਾਅਦ ਜਿਵੇਂ ਬਿਲਡਰ ਨੇ ਪੈਸਾ ਕੰਸਟਰਕਸ਼ਨ ਤੇ ਲਗਾਉਣਾ, ਉਹ with due permissions of the RERA ਉਹ ਉਹ ਵਿਡਰਾਲ ਕਰਦਾ। ਤੇ as per the RERA accounts ਜੇ ਆਪਾਂ ਦੇਖੀਏ W T C ਦੇ, ਉਹ ਇੱਕ ਲਿਮਿਟ ਤੋਂ ਵੱਧ ਐਕਸੈਸ ਵਿਡਰਾਲ ਕਰਦੇ, ਜੋ ਕਿ ਸਾਡਾ ਇਨਵੈਸਟਰਸ ਦਾ ਪੈਸਾ ਹੈਗਾ। ਤੇ ਅੱਜ ਦੇ ਅਕਾਊਂਟ 'ਚ ਸਾਨੂੰ ਨਹੀਂ ਪਤਾ ਉਹਦੇ 'ਚ ਕਿੰਨੇ ਪੈਸੇ ਹੈ। ਤੇ ਇਹਦੇ ਵਿੱਚ ਰੇਰਾ ਬਹੁਤ ਵੱਡਾ ਲਾਇਬਲ ਹੈ ਕਿ ਰੇਰਾ ਦੇ ਵਿੱਚ ਹਰ ਇੱਕ ਇੱਕ ਯੂਨਿਟ ਦੀ ਇੱਕ ਡੇਟ ਆਫ ਪੋਜੈਸ਼ਨ ਲਿਖੀ ਹੋਈ ਹੈ, ਜੋ ਕਿ ਨਿਕਲ ਚੁੱਕੀ ਹੈ। ਉਹਨਾਂ ਦਾ ਰੇਰਾ ਨੰਬਰ ਵੀ ਐਕਸਪਾਇਰ ਹੋ ਚੁੱਕਿਆ ਹੈ ਤੇ ਅੱਜ ਤੱਕ ਰੇਰਾ ਨੇ ਉਹਨਾਂ ਤੇ ਕੋਈ ਲੀਗਲੀ ਐਕਸ਼ਨ ਨਹੀਂ ਲਿਆ। ਉਹ ਸਿਰਫ ਨਾਰਮਲੀ ਉਹਨਾਂ ਨੂੰ ਨੋਟਿਸ ਭੇਜ ਰਹੇ ਹੈ, ਪਰ ਇਹ ਨਹੀਂ ਕਿ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪ੍ਰੋਸੀਕਿਊਟ ਕਰ ਰਹੇ ਹੈ। ਤੇ ਰੇਰਾ ਵੀ ਇਹਦੇ ਵਿੱਚ ਬਹੁਤ ਵੱਡਾ
ਇਹ ਮੈਟਰ ਕੋਰਟ ਦੇ ਵਿੱਚ ਵੀ ਲੈ ਕੇ ਗਏ?
ਸਰ, W T C ਇਹ ਮੈਟਰ ਕੋਰਟ ਦੇ ਵਿੱਚ ਲੈ ਕੇ ਗਈ ਸੀ ਵੀ ਸਾਨੂੰ ਟਾਈਮ ਦਿੱਤਾ ਜਾਵੇ ਤੇ ਸਾਨੂੰ ਕੋਈ ਬੰਦਾ ਮਿਲ ਜਾਏ ਤਾਂ ਕਿ ਅਸੀਂ ਤੁਹਾਡੀ ਲੈਂਡ ਦੀ ਪੇਮੈਂਟ ਕਰ ਦੇਣ। ਪਰ ਮੀਨਵਾਈਲ ਛੇ ਸੱਤ ਮਹੀਨੇ ਕੋਰਟ 'ਚ ਕੇਸ ਚੱਲਿਆ, W T C ਕੋਲ ਕੋਈ ਬੰਦਾ ਨਹੀਂ ਆਇਆ, ਕੋਈ ਇਨਵੈਸਟਰ ਨਹੀਂ ਅਰੇਂਜ ਹੋਇਆ ਤੇ ਫਾਈਨਲੀ ਗਮਾਡਾ ਨੇ ਉਹਨਾਂ ਦੀ ਲੈਂਡ ਕੰਪਲੀਟਲੀ ਕੈਂਸਲ ਕਰਕੇ ਉਹਨਾਂ ਦੇ ਜਿੰਨੇ ਪੈਸੇ ਲੱਗੇ ਹੋਏ ਸੀ, ਇਕਾਨਵੇਂ ਕਰੋੜ ਦਾ ਚੈੱਕ W T C ਨੂੰ ਵਾਪਸ ਕਰਤਾ। ਇਹਦੇ ਵਿੱਚ ਇਨਵੈਸਟਰਸ ਦੀ ਇਹ ਹੈ, ਇਨਵੈਸਟਰਸ ਇਸ ਟਾਈਮ ਤੇ they are in the air, ਉਹ ਹਵਾ 'ਚ ਹੋ ਗਏ। ਨਾ ਉਹ ਗਮਾਡਾ ਕੋਲ ਕੁਝ ਲੈ ਸਕਦੇ ਹੈ, ਨਾ ਉਹ ਬਿਲਡਰ ਕੋਲ ਲੈ ਸਕਦੇ। ਬਿਲਡਰ ਨੇ ਤਾਂ ਸਿਮਿਲਰਲੀ ਜਿਵੇਂ ਪਰਲ ਗਰੁੱਪ ਦੇ ਵਿੱਚ ਬਹੁਤ ਵੱਡਾ ਸਕੈਮ ਹੋਇਆ ਸੀ, ਇਹ ਵੀ ਇੱਕ ਉਸੇ ਤਰ੍ਹਾਂ ਦਾ ਬਹੁਤ ਵੱਡਾ ਸਕੈਮ ਹੈ।
ਬਿਲਡਰ ਨੇ ਤਾਂ ਭੱਜ ਜਾਣਾ ਹੈ ਤੇ ਅਸੀਂ ਬਾਅਦ ਦੇ ਵਿੱਚ ਗਮਾਡਾ ਦੇ ਨਾਲ ਲੜਦੇ ਫਿਰਾਂਗੇ ਕਿ ਜੀ ਸਾਡੇ ਪੈਸੇ ਵਾਪਸ ਕਰੋ।
ਜਿਹੜੇ ਇਕਾਨਵੇਂ ਕਰੋੜ ਰੁਪਏ ਮੋੜਿਆ ਹੈ, ਉਹ ਤੁਹਾਨੂੰ ਨਹੀਂ ਲੱਗਦਾ ਕਿ ਬਿਲਡਰ ਦੀ ਥਾਂ ਇਨਵੈਸਟਰਸ ਨੂੰ ਜਿਹੜੇ ਲੋਕ ਨੇ ਉਹਨਾਂ ਨੂੰ?
ਹਾਂਜੀ। ਡੈਫੀਨੇਟਲੀ ਉਹ ਆਪਣੇ ਉਹਨਾਂ ਨੂੰ ਸਟਾਕ ਕਰਨਾ ਚਾਹੀਦਾ ਸੀ ਪੈਸਾ, ਉਹਨੂੰ ਰਿਟੇਨ ਕਰਕੇ ਸਾਡੇ ਨਾਲ ਕੰਸਲਟ ਕਰਕੇ ਵੀ ਉਹਦੀ ਮੈਨੇਜਮੈਂਟ ਕਿਸ ਤਰ੍ਹਾਂ ਕਰਨੀ ਹੈਗੀ ਤੇ ਕਿਸ ਤਰ੍ਹਾਂ ਉਹਨਾਂ ਨੂੰ ਲੋਕਾਂ ਨੂੰ ਜੇ ਪੈਸਾ ਵਾਪਸ ਵੀ ਕਰਨਾ ਹੈ ਤੇ ਕਿਸ ਰੇਟ ਤੇ ਉਹ ਵਾਪਸ ਕਰਨਾ ਹੈ, ਕਿੰਨੇ ਪਰਸੈਂਟ ਉਹਦੀ ਡਿਡਕਸ਼ਨ ਹੋਣੀ ਹੈ। ਰਾਦਰ then builder ਨੂੰ ਦੇਣ ਨਾਲੋਂ ਉਹਨਾਂ ਨੂੰ ਆਪਣੇ ਆਪ ਇਸ ਚੀਜ਼ ਦੇ ਅੱਗੇ ਆ ਕੇ ਇਨਵੈਸਟਰਸ ਦੇ ਨਾਲ ਟਾਈ ਅਪ ਕਰਨਾ ਚਾਹੀਦਾ, ਜੋ ਕਿ ਗਮਾਡਾ ਬਿਲਕੁਲ ਨਹੀਂ ਕਰ ਰਹੀ।
ਹੂੰ
ਸੈਕਿੰਡ, ਇਹਦੇ ਵਿੱਚ ਇਹ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਕੱਲ੍ਹ ਨੂੰ ਇਹ ਗਮਾਡਾ ਅਗਰ ਇਸ ਚੀਜ਼ ਨੂੰ ਰੀ ਆਕਸ਼ਨ ਕਰਦੀ ਹੈ ਸਾਈਟ ਨੂੰ, ਠੀਕ ਹੈ, ਤੇ ਇਹਦੇ ਵਿੱਚ ਕੀ ਉਹ ਸਾਡੇ ਪੁਰਾਣੇ ਇਨਵੈਸਟਰਸ ਦਾ ਸਟੇਕ ਪ੍ਰੋਟੈਕਟ ਕਰਨਗੇ ਕਿ? ਇਹ ਬਹੁਤ ਵੱਡਾ ਕੁਐਸਚਨ ਹੈ। ਅੱਜ ਦੇ ਟਾਈਮ 'ਚ ਸਾਡਾ ਮੇਨ ਇਹ ਪਰਪਸ ਹੈ ਕਿ ਜੀ ਗਮਾਡਾ ਸਾਨੂੰ ਪ੍ਰੋਟੈਕਟ ਕਰੇ, ਚਾਹੇ ਉਹ ਵਰਲਡ ਟ੍ਰੇਡ ਸੈਂਟਰ ਨੂੰ ਸਾਈਟ ਦੇਵੇ, ਚਾਹੇ ਉਹ ਕਿਸੇ ਨਵੇਂ ਸੈਂਟਰ ਨੂੰ ਸਾਈਟ ਦੇਵੇ, ਕਿ ਜਿਹੜੇ ਬਾਰਾਂ ਸੌ ਲੋਕਾਂ ਨੇ ਆਪਣਾ ਪੈਸਾ ਹਾਰਡ ਅਰਨ ਮਨੀ ਲਾਇਆ ਹੈ ਪ੍ਰੀਵੀਅਸ ਰੇਟ ਆਫ ਇੰਟਰਸਟ ਤੇ, ਜਿਹੜਾ ਦੋ ਹਜ਼ਾਰ ਪੰਦਰਾਂ ਤੇ ਅਸੀਂ ਜਿਹੜੇ ਰੇਟ ਤੇ ਬੁੱਕ ਕੀਤਾ ਹੈ, ਉਹੀ ਰੇਟ ਤੇ ਸਾਨੂੰ ਅਗਲਾ ਬਿਲਡਰ ਵੀ ਆ ਕੇ ਦੇਵੇ।
ਹੂੰ
ਕਿਉਂਕਿ ਅੱਜ ਦੇ ਟਾਈਮ 'ਚ ਸਾਰੇ ਜਾਣਦੇ ਆ Mohali ਦੀ ਪ੍ਰਾਪਰਟੀ ਜੀ ਸਭ ਤੋਂ ਮਹਿੰਗੀ ਹੋ ਗਈ ਹੈ।
ਹੂੰ
ਆਲ ਓਵਰ ਇੰਡੀਆ ਤੋਂ ਲੋਕੀ ਆ ਕੇ Mohali 'ਚ ਇਨਵੈਸਟ ਕਰ ਰਹੇ ਹੈ ਤੇ ਇੰਨੇ ਉਹਦੇ ਰੇਟ ਏਅਰਪੋਰਟ ਰੋਡ ਦੇ ਰੇਟ ਦਸ ਗੁਣਾ ਵੱਧ ਗਏ ਹੋਏ ਹੈ। ਇਹ ਨਾ ਹੋਵੇ ਕਿ ਕੱਲ੍ਹ ਨੂੰ ਨਵਾਂ ਬਿਲਡਰ ਆਏ ਤੇ ਕਹੇ ਜੀ ਮਾਰਕੀਟ ਰੇਟ ਤਾਂ ਇੰਨਾ ਹੈ, ਤੁਸੀਂ ਇੰਨੇ ਤੇ ਲਿਆ ਹੋਇਆ ਸੀਗਾ ਤੇ ਅੱਜ ਸਾਨੂੰ ਵੱਧ ਪੈਸੇ ਦਿਓ।
ਜ਼ਿਆਦਾਤਰ ਐਵੇਂ ਹੀ ਹੁੰਦਾ।
ਹਾਂਜੀ, ਸਭ ਤੋਂ ਵੱਡਾ ਸਾਡਾ ਕੰਸਰਨ ਇਹ ਹੈ, ਇਹਦੇ ਵਿੱਚ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਫਰੋਮ ਗਮਾਡਾ। ਅਲਟੀਮੇਟਲੀ ਅਸੀਂ ਪ੍ਰੈਸ ਕਾਨਫਰੰਸਸ ਕਰ ਰਹੇ ਹਾਂ, ਅਸੀਂ ਹੋਰ ਵੀ ਪ੍ਰੋਟੈਸਟ ਕਰਾਂਗੇ, ਗਮਾਡਾ ਕੋਲ ਵੀ ਜਾਵਾਂਗੇ। ਅਲਟੀਮੇਟਲੀ ਸਾਡੇ ਕੋਲ ਇੱਕੋ ਹੀ ਆਪਸ਼ਨ ਬਚ ਜਾਂਦਾ ਕੋਰਟ ਦੇ ਵਿੱਚ। As an association we'll file a petition in the court ਕਿ protect our interest at the old rate, ਜਿਹੜੇ ਰੇਟ ਤੇ ਅਸੀਂ ਬਾਈ ਕੀਤਾ ਹੋਇਆ, ਤੇ ਕੋਈ ਨਵਾਂ ਬਿਲਡਰ ਆਉਂਦਾ ਚਾਹੇ ਪੁਰਾਣਾ ਬਿਲਡਰ ਆਉਂਦਾ, ਤੇ ਅਸੀਂ ਉਸ ਚੀਜ਼ ਦੇ ਵਿੱਚ ਪ੍ਰੋਟੈਕਟਡ ਰਹੀਏ।
ਜਿਹੜੇ ਬਾਰਾਂ ਸੌ ਲੋਕ ਨੇ, ਇਹ ਕਿੱਥੋਂ ਦੇ ਨੇ? ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ?
ਸਰ, ਇਹ ਜੇ ਆਪਾਂ ਗੱਲ ਕਰੀਏ ਵੀਹ ਪਰਸੈਂਟ ਲੋਕੀ ਤਾਂ ਲੋਕਲ ਨੇ ਜੇ Mohali ਦੇ, ਤੇ ਜੇ ਤੁਸੀਂ ਦੇਖ ਸਕਦੇ ਹੋ ਗੈਦਰ ਉਹ ਘੱਟ ਹੋ ਪਾ ਰਹੇ ਨੇ।
Mohali.
ਪੰਜਾਹ ਟੂ ਸੱਤਰ ਪਰਸੈਂਟ ਇਹ ਐਨ ਆਰ ਆਈਜ਼ ਨੇ ਜਿਹੜੇ ਯੂਕੇ 'ਚ ਬੈਠੇ, ਅਮਰੀਕਾ 'ਚ ਬੈਠੇ, ਕੈਨੇਡਾ 'ਚ ਬੈਠੇ। ਕਿਉਂ? ਉਹਦਾ ਰੀਜ਼ਨ ਇਹ ਹੈ, ਜਿਹੜਾ ਇਸ ਇਸ ਪ੍ਰੋਜੈਕਟ ਦਾ ਨਾਮ ਹੈ world trade centre. World trade centre ਦੀ commercial buildings all over world ਦੇ ਵਿੱਚ ਹੈਗੀਆਂ, ਉਸ ਚੀਜ਼ ਨੂੰ ਅਟਰੈਕਟ ਕਰਕੇ। ਸੈਕੰਡਲੀ ਲੋਕੇਸ਼ਨ, ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹਦੇ ਵਿੱਚ ਇੱਕ ਸੂਟਸ ਵੀ ਬਣਨੇ ਸੀ, one B H K apartment. ਅੱਜ ਦੇ ਟਾਈਮ 'ਚ ਐਨ ਆਰ ਆਈ ਇਹ ਸੋਚਦਾ ਵੀ ਕੋਠੀ ਤਾਂ ਚਲੋ ਦੱਬੀ ਜਾਏਗੀ, ਅਸੀਂ ਇੱਕ ਛੋਟਾ one B H K flat ਲੈ ਲਈਏ ਜੋ ਕਿ ਬਿਲਕੁਲ ਏਅਰਪੋਰਟ ਦੇ ਬਿਲਕੁਲ ਨਾਲ ਹੈਗਾ। ਅਸੀਂ ਏਅਰਪੋਰਟ ਤੋਂ ਇੰਟਰਨੈਸ਼ਨਲ ਏਅਰਪੋਰਟ 'ਤੇ ਉਤਰੇ, ਆਪਣਾ ਇੱਥੇ ਸਟੇ ਕੀਤਾ, ਜਿੱਥੇ ਜਾਣਾ ਗਏ ਤੇ ਇੱਥੋਂ ਹੀ ਆਪਾਂ ਵਾਪਸ ਚਲੇ ਗਏ। ਇਹ ਜਿਹੜੀ ਪ੍ਰੋਜੈਕਟ ਦੀ ਜਿਹੜੀ ਅਟਰੈਕਸ਼ਨ ਹੈ, ਇਹ ਹੈਗੀ ਜੀ ਬਿਲਕੁਲ ਏਅਰਪੋਰਟ ਚੌਂਕ ਤੇ ਬਿਲਕੁਲ ਨਾਲ। ਇਹ ਇੱਕ ਬਹੁਤ ਵੱਡਾ ਅਟਰੈਕਸ਼ਨ ਸੀ ਜਿਹੜੀ ਇਨਵੈਸਟਰਸ ਨੇ ਆ ਕੇ ਇਹਨਾਂ 'ਤੇ ਇਨਵੈਸਟ ਕੀਤਾ। ਸੈਕੰਡਲੀ, ਜਿਹੜਾ ਵਰਲਡ ਟ੍ਰੇਡ ਸੈਂਟਰ ਗਰੁੱਪ ਦਾ ਜਿਹੜਾ ਨਾਮ ਹੈਗਾ ਉਹ ਪੂਰੇ ਵਰਲਡ 'ਚ ਮਸ਼ਹੂਰ ਹੈ। Basically not for the builder but ਇੱਕ ਇਹ ਜਿਹੜੀ ਕੰਪਨੀ ਨੇਮ ਕਰਕੇ ਲੋਕਾਂ ਨੇ ਬਹੁਤ ਟਰਸਟ ਕੀਤਾ ਇਸ ਤੇ, ਇਸ ਕਰਕੇ ਲੋਕਾਂ ਨੇ ਇਨਵੈਸਟ ਕੀਤਾ ਇਹਦੇ ਵਿੱਚ।
ਹੁਣ ਅੱਗੇ ਫਿਰ ਕੀ ਫਰਦਰ ਸਟੈਪ ਰਹੂਗਾ ਅੱਗੇ?
ਸਰ, ਫਰਦਰ ਸਟੈਪ ਸਾਡੀ ਐਸੋਸੀਏਸ਼ਨ ਦਾ ਇਹੀ ਹੈ that we'll file representations to GMADA as well as PUDA ਕਿ ਸਾਡਾ ਇੰਟਰਸਟ ਪ੍ਰੋਟੈਕਟ ਕੀਤਾ ਜਾਵੇ, ਨਹੀਂ ਤਾਂ ਵੀਲ ਗੋ ਇਨ ਕੋਰਟ।
We'll file a writ in the High Court.
ਇਹਨਾਂ ਨੂੰ ਇੱਕ ਮਿੱਠੀ ਗੋਲੀ ਜਿਹਨੂੰ ਕਿਹਾ ਜਾਂਦਾ ਹੈ, ਉਹ ਜ਼ਰੂਰ ਦਿੱਤੀ ਜਾ ਰਹੀ ਹੈ, ਉਹ ਵੀ ਵਰਬਲੀ, ਕੋਈ ਲਿਖਤ ਪੜਤ ਜੋ ਹੈ ਉਹ ਨਹੀਂ ਕੀਤੀ ਜਾ ਰਹੀ। ਖਾਸ ਤੌਰ ਤੇ ਜਿਹੜੇ ਬਿਲਡਰ ਨੇ ਉਹਨਾਂ ਨੂੰ ਵੀ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਤਰ੍ਹਾਂ ਦੇ ਸਵਾਲ ਨੇ। ਹੁਣ ਇਸ ਤੋਂ ਬਾਅਦ ਜਦੋਂ ਅਸੀਂ ਗਮਾਡਾ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਿਹਾ ਗਿਆ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਫਿਲਹਾਲ ਕਰੀਬਨ ਬਾਰਾਂ ਸੌ ਅ, ਜੋ ਲੋਕ ਨੇ, ਜੋ ਇਨਵੈਸਟਰ ਨੇ, ਉਹਨਾਂ ਦਾ ਪੈਸਾ ਕਰੋੜਾਂ ਰੁਪਇਆ ਦਾਅ ਤੇ ਲੱਗਿਆ ਹੋਇਆ ਹੈ। ਹੁਣ ਅਧਿਕਾਰੀ ਤੇ ਸਰਕਾਰ ਕਦੋਂ ਜਾਗਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, ਵੀਆਈਪੀ ਨਿਊਜ਼, ਚੰਡੀਗੜ੍ਹ।